ਥੋੜੀ ਆਵਾਜ਼ ਘਟਾਉਂਗੇ, ਬਹੁਤ ਜ਼ਿਆਦਾ ਆਵਾਜ਼ ਘਟਾ ਦਿਓ ਕਾਫੀ। ਚੱਲ ਪਏਗਾ। ਅੱਜ ਪਿੰਡ ਲੰਮਿਆਂ ਦੇ ਵਿੱਚ ਸਾਰੀ ਸਤਿਕਾਰਯੋਗ ਹਾਜ਼ਰੀ, ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ 14 ਤਰੀਕ ਨੂੰ, ਉਹਦੇ ਲਈ ਤੁਹਾਡੇ ਬਲਾਕ ਸੰਮਤੀ ਦੇ ਉਮੀਦਵਾਰ ਆਪਣੇ ਨਗਰ ਦੇ ਲੰਮਿਆਂ ਦੇ ਬਹੁਤ ਸਤਿਕਾਰਯੋਗ ਭੈਣ ਸੁਰਿੰਦਰ ਕੌਰ ਜੀ ਆ ਬੈਠੇ ਨੇ ਸਾਡੇ ਲਾਗੇ, ਔਰ ਇਹਨਾਂ ਦੇ ਘਰੋਂ ਤੁਸੀਂ ਹੁਣੇ ਬਾਬਾ ਜੀ ਸੁਰਿੰਦਰ ਸਿੰਘ ਜੀ, ਜੋ ਕਿ ਬਹੁਤ ਇੱਕ ਨੇਕ ਨੀਅਤ ਇਨਸਾਨ ਨੇ ਔਰ ਪਿੰਡ ਬਸੀ ਵਿੱਚ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਨੇ, ਸਾਡੇ ਬੜੇ ਪਰਪੱਕ ਦੋਸਤ ਨੇ। ਪਹਿਲਾਂ ਇਹ ਆਪ ਖੁਦ ਬਲਾਕ ਸੰਮਤੀ ਦੇ ਮੈਂਬਰ ਨੇ, ਤੁਹਾਡੀ ਬਦੌਲਤ, ਸਾਰਿਆਂ ਦੇ ਭੈਣਾਂ ਭਰਾਵਾਂ ਦੀ ਬਦੌਲਤ, ਔਰ ਹੁਣ ਸੁਰਿੰਦਰ ਕੌਰ ਜੀ ਉਹਨਾਂ ਦੀ ਧਰਮ ਪਤਨੀ ਉੱਥੋਂ ਉਮੀਦਵਾਰ ਨੇ। ਬਿਲਕੁਲ ਨਾਲ ਬੈਠੇ ਬਿੱਲੇ ਖੜਾ ਹੋਇਓ ਬਲਵਿੰਦਰ ਸਿੰਘ ਜੀ, ਇਹ ਸਾਬਕ ਸਰਪੰਚ ਨੇ ਪਿੰਡ ਬਜਾਜ ਦੇ, ਇਹ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ। ਇਹ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਹੈ, ਇਸ ਨੂੰ ਕਹਿੰਦੇ ਨੇ ਲੱਖਣ ਕੇ ਪੱਡੇ ਜ਼ੋਨ, ਇਹ ਰਿਜ਼ਰਵ ਕੈਟੇਗਰੀ ਦਾ। ਇਸ ਕਰਕੇ ਬਲਵਿੰਦਰ ਸਿੰਘ ਜੀ ਬਿੱਲਾ ਬਹੁਤ ਮਿਲਣਸਾਰ, ਬਹੁਤ ਹੋਣਹਾਰ, ਇਹ ਸਾਡੇ ਸਤਿਕਾਰਯੋਗ ਕੈਂਡੀਡੇਟ ਨੇ ਔਰ ਦੋਨਾਂ ਦਾ ਚੋਣ ਨਿਸ਼ਾਨ ਮੇਰੇ ਵੀਰੋ, ਭੈਣੋ, ਬਜ਼ੁਰਗੋ, ਹੱਥ ਪੰਜਾ ਹੈ ਕਾਂਗਰਸ ਪਾਰਟੀ ਦਾ। ਬਾਕੀ ਪਿੱਛੇ ਇੰਦਰਪਾਲ ਜੀ ਬੋਲ ਕੇ ਗਏ ਨੇ ਬਸਤੀ ਤੋਂ, ਬਹੁਤ ਸਤਿਕਾਰਯੋਗ ਨੇ। ਬਾਕੀ ਸਾਡੇ ਸਰਦਾਰ ਮਾਨ ਸਿੰਘ ਜੀ ਅਕਾਲਾ, ਜਿਹੜੇ ਸਰਪੰਚ ਨੇ ਪਿੰਡ ਅਕਾਲੇ ਦੇ, ਔਰ ਬਹੁਤ ਅੱਛੇ ਇਨਸਾਨ। ਹੜ੍ਹਾਂ ਦੇ ਵਿੱਚ ਇਹਨਾਂ ਨੇ ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ 15-20 ਲੱਖ ਰੁਪਇਆ ਕੋਲੋਂ ਹੈ, ਔਰ ਦੂਰ ਅਜਨਾਲੇ ਤੱਕ, ਇੱਥੇ ਹੀ ਨਹੀਂ ਇਕੱਲੇ ਬਿਆਸ ਦਰਿਆ ਦੇ ਵਿੱਚ, ਅੰਮ੍ਰਿਤਸਰ, ਰਮਦਾਸ, ਜਿੱਥੇ ਕਿਤੇ ਲੋੜ ਪਈ ਇਹਨਾਂ ਨੇ ਬਹੁਤ ਸੇਵਾ ਕੀਤੀ, ਬਹੁਤ ਅੱਛੇ ਇਨਸਾਨ ਨੇ। ਸਾਡੀ ਭੈਣ ਕੁਲਦੀਪ ਕੌਰ ਜੀ, ਸਾਬਕ ਸਰਪੰਚ ਆਪਣਾ ਭਟੂਰਾ ਕਲਾਂ, ਇਹ ਵੀ ਬਹੁਤ ਸਾਡੇ ਆਦਰਨੀय ਨੇ, ਤੁਹਾਡੇ ਆਪਣੇ ਨਗਰ ਦਾ ਬਹੁਤ ਹੋਣਹਾਰ, ਬਹੁਤ ਅੱਛਾ ਸਾਊ ਇਨਸਾਨ ਹੈ ਇਹ। ਸੋਨੀ, ਜਿਹੜਾ ਮੈਂ ਛੋਟਾ ਨਾਮ ਮੈਂ ਸੋਨੀ ਚੇਤੇ ਰੱਖਦਾ, ਸੋਨੀ ਪੂਰਾ ਨਾਮ ਜਸਵਿੰਦਰ ਕੀ ਹਮੇਸ਼ਾ ਭੁੱਲ ਜਾਂਦਾ, ਕੁਲਦੀਪ ਸਿੰਘ, ਕਿਉਂਕਿ ਮੇਰੇ ਨਾਮ ਮੂੰਹ ਤੇ ਸੋਨੀ ਚੜਿਆ। ਇਹਦੇ ਦਾਦਾ ਜੀ ਇੰਨੇ ਚੰਗੇ ਬੰਦੇ ਹੋਇਆ ਕਰਦੇ ਤੇ ਬਹੁਤ ਹੀ ਇਹਦਾ ਭਰਾ ਬਾਹਰ USA ਚ ਹੈ ਰਿੰਕੂ, ਉਹ ਵੀ ਬਹੁਤ ਅੱਛਾ ਖੁੱਲੇ ਦਿਲ ਦਾ, ਉਹ ਵੀ ਸਾਰੇ ਬੈਠੇ ਨੇ। ਤੇ ਹੋਰ ਸਾਰੇ ਤੁਹਾਡੇ ਪਿੰਡ ਦੇ ਸਾਬਕ ਸਰਪੰਚ ਨਸੀਬ ਜੀ, ਨਸੀਬ ਚੰਦ ਜੀ, ਔਰ ਬਿਲਕੁਲ ਲਾਗੇ ਤੁਹਾਡੇ ਗੁਆਂਢੀ ਹਰਵਿੰਦਰ ਸਿੰਘ ਜੀ ਰਿੰਕੂ, ਬੜੇ ਕੀ ਕਹਿੰਦੇ ਲੋਕਪ੍ਰਿਯ ਲੀਡਰ, ਆੜਤੀਏ, ਪਿਛਲੀ ਬਲਾਕ ਸੰਮਤੀ ਦੇ ਮੈਂਬਰ, ਪਿੰਡ ਦੇ ਸਰਪੰਚ। ਤੋਂ ਇਦਾਂ ਦੇ ਸਾਰੇ ਜਿਹੜੇ ਸਤਿਕਾਰਯੋਗ ਸੱਜਣ ਤੁਸੀਂ ਬੈਠੇ ਹੋ, ਸਰਦਾਰ ਅਜੀਤ ਸਿੰਘ ਜੀ ਬੈਠੇ ਨੇ, ਤੁਹਾਡੇ ਹੋਰ ਵੀ ਨਗਰ ਦੇ ਸਾਰੇ ਤੁਸੀਂ ਜਿੰਨੇ ਬੈਠੇ, ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ। ਇਲੈਕਸ਼ਨ 14 ਤਰੀਕ ਨੂੰ ਆ।
ਔਰ ਆਪਾਂ ਇੱਕ ਦੂਜੇ ਨੂੰ ਅੱਜ ਦੇ ਨਹੀਂ, ਜਿਵੇਂ ਇੰਦਰਪਾਲ ਸਿੰਘ ਜੀ ਨੇ ਕਿਹਾ, ਮੈਂ ਗਿਣ ਰਿਹਾ ਸੀ ਇੱਕ ਦਿਨ ਕਿ ਮੇਰੇ ਪਿਤਾ ਜੀ ਨੇ ਪਹਿਲੀ ਇਲੈਕਸ਼ਨ 1972 ਚ ਲੜੀ ਹੈ। ਬਹੁਤ ਮਤਲਬ 53 ਸਾਲ ਦਾ ਸਫ਼ਰ ਹੋ ਗਿਆ ਪਿੱਛੇ। ਮੈਂ ਕੋਈ ਹੰਕਾਰ ਨਹੀਂ ਕਰਦਾ, ਲੇਕਿਨ 53 ਸਾਲਾਂ ਦੇ ਵਿੱਚ ਸਾਡੇ ਪਰਿਵਾਰ ਤੇ, ਚਾਹੇ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ, ਤੇ ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਤੁਹਾਡੇ ਸੇਵਾ ਕਰਨ ਦਾ, ਅੱਜ ਤੱਕ ਆਪਣੇ ਆਪ ਨੂੰ ਬੇਦਾਗ ਰੱਖਿਆ। ਨਹੀਂ ਤਾਂ ਸਿਆਸਤਦਾਨਾਂ ਤੇ ਪੰਜਾਂ ਥੋੜੇ ਥੋੜੇ ਸਮੇਂ ਦੇ ਵਿੱਚ ਹੀ ਕੋਈ ਨਾ ਕੋਈ ਦਾਗ, ਮਤਲਬ ਰਿਸ਼ਵਤ ਦਾ ਦਾਗ ਲੱਗ ਗਿਆ, ਕੋਈ ਭ੍ਰਿਸ਼ਟਾਚਾਰੀ ਦਾ ਦਾਗ ਲੱਗ ਗਿਆ, ਕੋਈ ਸਕੈਮ ਆ ਗਿਆ, ਕੋਈ ਸਕੈਂਡਲ ਆ ਗਿਆ। ਪਰ ਉਹ ਤੋਂ ਡਰ ਕੇ ਕਹਿੰਦਾ ਮੈਂ, ਹਾਂ, ਪਰਚੇ ਬੜੇ ਹੋਏ ਮੇਰੇ ਤੇ ਦੱਬ ਕੇ। ਉਹ ਇਸ ਲਈ ਹੋਏ ਨੇ ਕਿਉਂਕਿ ਮੈਂ ਤੁਹਾਡੀ ਗੱਲ ਕਰਦਾ, ਮੈਂ ਪੰਜਾਬ ਦੀ ਗੱਲ ਕਰਦਾ, ਮੈਂ NSA ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਾ, ਮੈਂ ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਦਾ, ਮੈਂ ਝੂਠੇ ਪਰਚਿਆਂ ਦਾ ਵਿਰੋਧ ਕਰਦਾ। ਇਸ ਕਰਕੇ ਮੇਰੇ ਤੇ ਪਿਛਲੀ ਆਹ ਮੌਕੇ ਦੀ ਸਰਕਾਰ ਕੱਲੀ ਨੇ, ਆ ਬੋਕਰ ਪਾਰਟੀ ਦੀ ਸਰਕਾਰ ਨੇ ਮੇਰੇ ਤੇ ਪੰਜ ਝੂਠੇ ਮੁਕੱਦਮੇ ਦਰਜ ਕੀਤੇ ਨੇ, ਪੰਜ। ਔਰ ਪੰਜਾਂ ਤੋਂ ਜਦੋਂ ਮੇਰੀ ਬੇਲ ਹੋਣੀ ਸੀ ਨਾ, ਜਿਹੜਾ NDPS ਦਾ ਪਰਚਾ, ਜਦੋਂ ਮੈਨੂੰ ਨਾਭੇ ਜੇਲ੍ਹ ਵਿੱਚ ਰੱਖਿਆ ਗਿਆ, ਉਦੋਂ ਤੜਕੇ ਸੁਭਾਨਪੁਰ ਦਾ ਥਾਣਾ ਬੁਲਾ ਕੇ ਪੰਜਵਾਂ ਝੂਠਾ ਪਰਚਾ ਕਿ ਜੇਲ੍ਹ 'ਚ ਬੈਠੇ ਖੈਰੇ ਨੇ ਗਵਾਹਾਂ ਨੂੰ ਡਰਾਤਾ। ਤੁਸੀਂ ਦੱਸੋ, ਜੇਲ੍ਹ 'ਚ ਬੈਠਾ ਕੋਈ ਬੰਦੇ ਨੂੰ ਕਿਸੇ ਨੂੰ ਡਰਾ ਸਕਦਾ ਜੀ? ਮੇਰੇ ਤਾਂ ਉੱਤੇ ਕੈਮਰੇ ਲਾਏ ਹੋਏ ਸਿਰ ਦੇ ਉੱਤੇ, ਕਮਰੇ ਦੇ ਅੰਦਰ। ਇਸ ਕਰਕੇ ਪਰਚੇ ਬਹੁਤ ਹੋਏ ਨੇ, ਲੇਕਿਨ ਪਰਚਿਆਂ ਦਾ ਮੈਨੂੰ ਪਰਵਾਹ ਕੋਈ ਨਹੀਂ। ਹੁਣ ਇੱਕ ਤਾਂ ਮੇਰੀ ਪਾਰਟੀ ਮੈਨੂੰ ਨਵਾਜ਼ਦੀ, ਰਾਹੁਲ ਗਾਂਧੀ ਨੇ। ਮੈਂ ਪਿਛਲੀ ਵਾਰੀ ਪਟਿਆਲੇ ਜੇਲ੍ਹ ਸੀ 2021 ਦੇ ਨਵੰਬਰ ਦਸੰਬਰ 'ਚ, ਤੇ ਫੈਸਲਾ ਹੋਣਾ ਸੀ 2022 ਦੀ ਇਲੈਕਸ਼ਨ ਦਾ ਟਿਕਟਾਂ ਦਾ। ਮੈਂ ਉਹਨਾਂ ਕੋਲ ਟਿਕਟ ਨਾ ਮੰਗਣ ਗਿਆ, ਨਾ ਕੋਈ ਜਾ ਹੀ ਸਕਦਾ, ਮੈਂ ਤਾਂ ਜੇਲ੍ਹ 'ਚ ਬੈਠਾ ਸੀ। ਮੈਨੂੰ ਜੇਲ੍ਹ 'ਚ ਬੈਠੇ ਰਾਹੁਲ ਗਾਂਧੀ ਨੇ ਸਪੈਸ਼ਲ ਤੌਰ ਤੇ ਮੈਨੂੰ ਕਾਂਗਰਸ ਪਾਰਟੀ ਦੀ ਭੁਲੱਥ ਦੀ ਟਿਕਟ ਦਿੱਤੀ। ਫਿਰ ਜੇਲ੍ਹ 'ਚ ਬੈਠਿਆਂ ਨੂੰ ਲਗਭਗ ਜੇਲ੍ਹ ਤੋਂ ਥੋੜੇ ਦਿਨ ਬਾਅਦ 'ਚ ਮੈਂ ਰਿਹਾ ਹੋ ਕੇ ਆਇਆ ਇਲੈਕਸ਼ਨ ਤੋਂ ਪਹਿਲਾਂ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੇ ਸਹਿਯੋਗ ਦੇ ਨਾਲ 2022 ਦੇ ਵਿੱਚ ਮੈਨੂੰ ਤੁਸੀਂ ਤੀਜੀ ਵਾਰੀ MLA ਬਣਾਇਆ। ਇੱਕ ਵਾਰ ਜ਼ੋਰਦਾਰ ਤਾੜੀਆਂ ਪਹਿਲਾਂ ਇਸ ਇਲਾਕੇ ਦੇ ਲੋਕਾਂ ਲਈ ਮਾਰੋ। ਇਹ ਹੈ ਯੋਗਦਾਨ ਲੋਕਾਂ ਦਾ, ਔਰ ਇਹ ਹੈ ਯੋਗਦਾਨ ਮੈਨੂੰ ਮੇਰੇ ਤੇ ਪਰਚੇ ਕਰਾਉਣ ਦਾ, ਮੈਨੂੰ ਡਰਾਉਣ ਦਾ, ਧਮਕਾਉਣ ਦਾ। ਹੁਣ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਬਹੁਤ ਸਮਾਂ ਔਖਾ ਝੱਲਿਆ ਇੱਥੇ ਪਿੱਛੇ। ਮੇਰੀ ਬੜੀ ਲਿਟੀਗੇਸ਼ਨ, ਕਦੇ ਹਾਈ ਕੋਰਟ, ਕਦੀ ਫਾਜ਼ਿਲਕਾ ਦੀ ਅਦਾਲਤ, ਕਦੀ ਮੋਹਾਲੀ ਦੀ ਅਦਾਲਤ, ਕਦੇ ਸੁਪਰੀਮ ਕੋਰਟ 'ਚ। ਕੱਲ ਸੁਪਰੀਮ ਕੋਰਟ ਨੇ ਇੱਕ ਹੋਰ ਜਿਹੜਾ ਮੇਰੇ ਤੇ BJP ਨੇ ਮੁਕੱਦਮਾ ਕੀਤਾ ਸੀ, ED ਨੇ, ਉਹਦੇ ਵਿੱਚ ਮੈਨੂੰ ਬੜੀ ਬੜੀ ਵੱਡੀ ਰਾਹਤ ਦਿੱਤੀ ਆ। ਸੋ ਇਸ ਕਰਕੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਮੈਂ ਉਸ ਪਰਮਾਤਮਾ 'ਚ ਭਰੋਸਾ ਰੱਖਣ ਵਾਲਾ, ਮੈਂ ਨਿਆਂ 'ਚ ਭਰੋਸਾ ਰੱਖਣ ਵਾਲਾ। ਉਹ ਦਿਨ ਦੂਰ ਨਹੀਂਗਾ ਜਿਹੜਾ ਸਭ ਤੋਂ ਵੱਡਾ ਝੂਠਾ ਬੋਕਰ ਨੇ ਮੇਰੇ ਤੇ ਪਰਚਾ ਦਰਜ ਕੀਤਾ NDPS ਦਾ, ਨਸ਼ੇ ਦਾ। ਆਪਾਂ ਨੂੰ ਸੁਪਰੀਮ ਕੋਰਟ ਚੋਂ ਆਉਣ ਵਾਲੇ ਸਮੇਂ 'ਚ ਉਹਦੇ 'ਚ ਵੀ ਰਾਹਤ ਮਿਲੇਗੀ। ਆਪਾਂ ਬਿਲਕੁਲ ਨਿਰਦੋਸ਼ ਤੇ ਬਿਲਕੁਲ ਬੇਦਾਗ ਹੋ ਕੇ ਉਸ ਪਰਚੇ ਵਿੱਚੋਂ ਵੀ ਨਿਕਲ ਕੇ ਆਵਾਂਗੇ।
ਅਗਲੀ ਗੱਲ, ਹੁਣ ਆ ਜਾਓ ਸਿੱਧਾ ਪੰਜਾਬ ਤੇ। ਦੇਖੋ, ਵੋਟ ਚੋਰੀ ਦਾ ਬੜਾ ਇਲਜ਼ਾਮ ਲੱਗ ਰਿਹਾ ਮੋਦੀ ਦੇ ਉੱਤੇ ਕਿ ਵੋਟ ਚੋਰ ਨੇ। ਰਾਹੁਲ ਗਾਂਧੀ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ ਦਸਤਾਵੇਜ਼ ਪੇਸ਼ ਕਰਕੇ ਬਿਹਾਰ ਦੀ ਇਲੈਕਸ਼ਨ, ਹਰਿਆਣੇ ਦੀ ਇਲੈਕਸ਼ਨ ਔਰ ਉਸ ਤੋਂ ਪਹਿਲਾਂ ਜਿਹੜੀ ਇੱਕ ਮਹਾਰਾਸ਼ਟਰ ਦੀ ਇਲੈਕਸ਼ਨ, ਕਿ ਕਿਵੇਂ ਸਾਡੀਆਂ ਵੋਟਾਂ ਚੋਰੀ ਹੋ ਰਹੀਆਂ, ਕਿਉਂਕਿ ਸਰਕਾਰ ਦੇ ਕੋਲ ਤੰਤਰ ਆ, ਸਰਕਾਰ ਦੇ ਨਾਲ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਮਿਲ ਗਿਆ। ਉਹਨਾਂ ਨੇ ਫਰਜ਼ ਕਰੋ ਤੁਹਾਡੇ ਪਿੰਡ ਵਿੱਚ ਲਿਆ ਕੇ ਵੋਟਾਂ ਤੋਂ 5-4 ਦਿਨ ਪਹਿਲਾਂ 700 ਵੋਟ ਨਵੀਂ ਬਣਾਤੀ, ਆਪਾਂ ਕਿੱਦਾਂ ਜਿੱਤ ਸਕਦੇ ਹਾਂ? ਇਸ ਲਈ ਉਹਨਾਂ ਦੇ ਨਾਮ ਲੱਗਣ ਲੱਗ ਗਿਆ ਵੋਟ ਚੋਰੀ ਦਾ। ਤੇ ਜਿਹੜਾ ਪੰਜਾਬ ਆ, ਜੋ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਵਿੱਚ ਜੋ ਗੁੰਡਾਗਰਦੀ ਦਿਖਾਈ ਗਈ ਆ ਝਾੜੂ ਪਾਰਟੀ ਵੱਲੋਂ, ਲੋਕਾਂ ਦੇ ਕਾਗਜ਼ ਸ਼ਰੇਆਮ ਰੱਦ, ਲੋਕਾਂ ਦੇ ਕਾਗਜ਼ ਲੈ ਕੇ ਭੱਜ ਕੇ ਦੌੜਦੇ ਹੋਏ ਨਜ਼ਰ ਆਏ, ਲੋਕਾਂ ਦੇ ਨਾਮਜ਼ਦਗੀ ਕਾਗਜ਼ ਪਾੜ ਦਿੱਤੇ, ਦਸਤਾਰਾਂ ਉਛਾਲ ਦਿੱਤੀਆਂ। ਜਿਹੜੇ ਸਾਡੇ ਉਮੀਦਵਾਰ ਸੀ, ਤਿੰਨ ਉਮੀਦਵਾਰ ਤਾਂ ਮੇਰੇ ਹਲਕੇ ਦੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਕਰ ਦਿੱਤਾ। ਬੰਦਾ ਇਲੈਕਸ਼ਨ ਲੜਨ ਜਾ ਰਿਹਾ, ਉਦੋਂ FIR ਦਰਜ ਕਰਤੀ। ਤੁਹਾਡੀ ਜਿਹੜੀ ਨਾਲ ਦੇ ਗੁਆਂਢੀ ਜ਼ੋਨ ਤੋਂ, ਨੰਗਲ ਲੁਬਾਣੇ ਤੋਂ ਜਿਹੜੀ ਕੋਈ ਉਮੀਦਵਾਰ ਆ ਸਾਡੀ ਭੈਣ ਨਰਿੰਦਰਜੀਤ ਕੌਰ, ਉਹ MA BEd ਪੜ੍ਹੀ ਹੋਈ ਆ ਔਰ ਉਹ ਕੂਕਾ ਤਲਵੰਡੀ ਦੀ ਰਹਿਣ ਵਾਲੀ ਆ। ਉਹਦੇ ਘਰੋਂ ਜਸਵਿੰਦਰ ਸਿੰਘ ਪ੍ਰੋਫੈਸਰ ਆਪ ਮਤਲਬ ਲੈਕਚਰਰ ਰਹੇ ਨੇ ਤੇ ਪਲੱਸ ਨਾਲ ਬਲਾਕ ਸੰਮਤੀ ਦੇ ਮੈਂਬਰ। ਇਲੈਕਸ਼ਨ ਵਾਲੇ ਜਦੋਂ ਪਤਾ ਲੱਗਿਆ ਕਿ ਨਾਮਜ਼ਦਗੀ ਦਾ ਦਰਜ ਕਰਨ ਲੱਗੇ ਪੱਤਰ, ਉਹਨਾਂ ਤੇ ਵੀ ਪਰਚਾ ਕਰ ਦਿੱਤਾ ਤਾਂ ਕਿ ਇਲੈਕਸ਼ਨ ਨਾ ਲੜ ਸਕਣ। ਏਦਾਂ ਦੀ ਬਦਮਾਸ਼ੀ, ਏਦਾਂ ਦਾ ਗੁੰਡਾਗਰਦੀ ਤਾਂ ਮੈਂ ਕਦੀ ਆਪਣੇ 70 ਸਾਲ 'ਚ ਨਹੀਂ ਦੇਖੀ, ਜਿੰਨੇ ਸਾਲ ਆਜ਼ਾਦ ਹੋਇਆ ਨੂੰ ਆਪਾਂ ਨੂੰ ਸਾਰਿਆਂ ਨੂੰ ਹੋ ਗਏ। ਕਿਉਂਕਿ ਕੇਜਰੀਵਾਲ ਕਹਿੰਦਾ ਨਾ ਕਿ 70 साल में अकाली दल और कांग्रेस ने कुछ नहीं किया। ਇਹ ਉਹਦੀ ਅਕਸਰ ਸਟੇਟਮੈਂਟ, इन्होंने कुछ नहीं किया। ਇਹਨੂੰ ਪੁੱਛੇ ਵੀ 17 ਸਾਲਾਂ ਵਿੱਚ ਜਿਹੜਾ ਭਾਖੜਾ ਡੈਮ ਬਣਿਆ, ਉਹ ਤੂੰ ਬਣਾਇਆ ਸੀਗਾ? ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਬਣੀ, ਜਿੱਥੋਂ ਹਰੀ ਕ੍ਰਾਂਤੀ ਨਿਕਲੀ, ਉਹ ਤੂੰ ਬਣਾਈ ਸੀ? ਸਾਡੇ ਜਿਹੜੇ ਬੰਨ ਲੱਗੇ ਦਰਿਆਵਾਂ ਨੂੰ, ਜਿੱਥੇ ਆਪਾਂ ਬੈਠੇ ਆ, ਜਿਹਦੇ ਤੇ ਹੁਣ ਸੜਕ ਬਣਾਈ ਆ 25 ਕਿਲੋਮੀਟਰ ਤੁਸੀਂ ਬੰਨ ਦੇ ਉੱਤੇ, ਉਹ ਕੇਜਰੀਵਾਲ ਸਾਹਿਬ ਤੁਸੀਂ ਬਣਾਈ ਸੀਗੀ? ਪੰਜਾਬ ਸਭ ਤੋਂ ਵੱਡੀ ਪਹਿਲੀ ਸਟੇਟ ਆ ਜਿਹਦੇ 'ਚ 1970 ਦੇ ਕਰੀਬ ਸਾਰੇ ਪਿੰਡਾਂ ਦੀਆਂ ਲਿੰਕ ਰੋਡ, ਪਿੰਡਾਂ ਤੱਕ ਸੜਕਾਂ ਸਾਰੇ ਦੇਸ਼ ਵਿੱਚੋਂ ਨੰਬਰ 1 ਤੇ ਬਣੀਆਂ। ਕੇਜਰੀਵਾਲ ਤਾਂ ਉਦੋਂ ਮੈਨੂੰ ਲੱਗਦਾ ਲੇਕਿਨ ਜੰਮਿਆ ਵੀ ਨਹੀਂ ਸੀਗਾ। ਬਿਜਲੀ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਆਈ ਸਾਰੇ ਦੇਸ਼ ਵਿੱਚ, ਉਹ ਕਹਿੰਦੇ ਨੇ ਮੁੱਢਲੀਆਂ ਸਹੂਲਤਾਂ ਸਾਰੀਆਂ ਆਈਆਂ, ਪਰ ਫਿਰ ਵੀ ਕਹੀ ਜਾਂਦੇ ਚ ਔਰ ਐਡਾ ਝੂਠ ਦਾ ਪ੍ਰਚਾਰ ਕਰਦੇ ਆ, "हमने ਪੰਜਾਬ में ਨਸ਼ਾ ਮੁਕਤ ਕਰ ਦਿਆ।" ਦੱਸੋ ਮੈਨੂੰ, ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋ ਗਿਆ ਜੀ? ਪਿੰਡ ਪਿੰਡ ਲੋਕੀ ਚਿੱਟੇ ਨਾਲ ਮਰ ਰਹੇ ਨੇ, ਪਿੰਡ ਪਿੰਡ ਸਾਡੇ ਬੱਚੇ ਜਿਹੜੇ ਉਹ ਸ਼ਿਕਾਰ ਹੋ ਰਹੇ ਨੇ। ਐਵੇਂ ਕਹੀ ਜਾਣਗੇ ਘਰ ਬੈਠੇ ਹੀ, ਅਸੀਂ ਪੰਜਾਬ ਭ੍ਰਿਸ਼ਟਾਚਾਰ ਖਤਮ ਕਰਤਾ। ਲੈ ਆਪਾਂ ਚੱਲਦੇ ਭੁਲੱਥ ਥਾਣੇ 'ਚ, ਜੇ ਤੁਹਾਡਾ ਕੰਮ ਕੋਈ ਬਗੈਰ ਪੈਸੇ ਤੋਂ ਹੋ ਜਾਏ। ਆਪਾਂ ਚੱਲਦੇ ਹਾਂ ਭੁਲੱਥ ਦੀ ਤਹਿਸੀਲ ਵਿੱਚ, ਕੋਈ ਰਜਿਸਟਰੀ ਤੁਹਾਡੀ ਬਗੈਰ ਪੈਸੇ ਤੋਂ ਹੋ ਜਾਏ। ਲੁੱਟ ਮੱਚੀ ਹੋਈ ਆ, ਅੱਗੇ ਨਾਲੋਂ ਜ਼ਿਆਦਾ ਭ੍ਰਿਸ਼ਟਾਚਾਰ ਵਧਿਆ, ਸਭ ਕੁਝ ਮਤਲਬ ਬੇੜਾ ਗਰਕ ਕਰ ਦਿੱਤਾ। 4 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਤਾ ਸਾਡੇ ਆ। ਬੇਲੋੜੇ ਖਰਚੇ, ਕਦੀ ਜਹਾਜ਼ ਗੁਜਰਾਤ ਲੈ ਜਾਂਦੇ ਸਾਡਾ, ਕਦੀ ਉਹਨੂੰ ਬਿਹਾਰ ਲੈ ਜਾਂਦੇ, ਕਦੀ ਗੋਆ ਲੈ ਜਾਂਦੇ ਨੇ ਚੋਣਾਂ ਦੇ ਪਰਪਸ ਦੇ ਨਾਲ। ਬੇਲੋੜੀ ਖਰਚਾ, ਇੰਨੀਆਂ ਸਿਕਿਉਰਿਟੀਆਂ, 1000 ਬੰਦਾ ਤਾਂ ਭਗਵੰਤ ਮਾਨ ਹੀ ਆਪਣੇ ਨਾਲ ਲਈ ਫਿਰਦਾ ਗਨਮੈਨ, 100 ਗੱਡੀ ਤੋਂ ਘੱਟ ਉਹਦਾ ਕਾਫਲਾ ਨਹੀਂ ਜਾਂਦਾ। ਫਿਰ ਵੀ ਕਹੀ ਜਾਂਦੇ ਅਸੀਂ ਤਾਂ ਬੜੇ ਸਾਦੇ ਜਿਹੇ ਬੰਦੇ ਹਾਂ ਜੀ, ਅਸੀਂ ਤਾਂ ਬਹੁਤ ਸਾਦੇ ਜਿਹੇ ਬੰਦੇ ਹਾਂ, ਆਮ ਜਿਹੇ ਬੰਦੇ ਹਾਂ। ਆਹ ਜਿਹੜਾ ਹੁਣ ਮੈਂਬਰ ਪਾਰਲੀਮੈਂਟ ਬਣਾਇਆ ਨਾ ਰਾਜ ਸਭਾ ਦਾ, ਟਰਾਈਡੈਂਟ ਗਰੁੱਪ ਹੈ ਇੱਕ, ਰਜਿੰਦਰ ਗੁਪਤਾ, ਬਹੁਤ ਵੱਡਾ ਵਪਾਰੀ, ਉਹ ਘੱਟੋ ਘੱਟ ਨਹੀਂ ਤਾਂ 25,000 ਕਰੋੜ ਰੁਪਏ ਦਾ ਮਾਲਕ ਹੈ। ਉਹ ਆਮ ਆਦਮੀ ਪਾਰਟੀ ਦਾ ਐਮਪੀ ਬਣ ਗਿਆ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਜਿਹੇ ਬੰਦੇ ਹਾਂ ਜੀ ਬਿਲਕੁਲ। ਆਹ ਲਵਲੀ ਯੂਨੀਵਰਸਿਟੀ ਆਪਣੇ ਲਾਗੇ ਤੁਹਾਡੇ ਬੱਚੇ ਪੜ੍ਹਦੇ ਹੋਣੇ, ਅਸ਼ੋਕ ਮਿੱਤਲ, ਉਹ ਵੀ ਘੱਟੋ ਘੱਟ ਨਹੀਂ ਤਾਂ 30-40 ਹਜ਼ਾਰ ਕਰੋੜ ਰੁਪਏ ਦਾ ਮਾਲਕ ਹੋਣਾ, ਉਹ ਵੀ ਕਹਿੰਦੇ ਸਾਡਾ ਆਮ ਜਿਹਾ ਬੰਦਾ ਜੀ ਬਿਲਕੁਲ, ਅਸੀਂ ਤਾਂ ਬਿਲਕੁਲ ਸਾਦੇ ਜਿਹੇ ਬੰਦੇ ਆ। ਆਹ ਹੁਣੇ ਜਿਹੜਾ ਇੱਕ ਮਿਨਿਸਟਰ ਬਣਿਆ ਲੁਧਿਆਣੇ ਤੋਂ ਸੰਜੀਵ ਅਰੋੜਾ, ਉਹ ਵੀ ਹੋਣਾ ਮੇਰੇ ਖਿਆਲ ਆ, ਮੈਨੂੰ ਤਾਂ ਹੁਣ ਗਿਣਤੀ ਨਹੀਂ ਆਉਂਦੀ, ਅਰਬਪਤੀ ਹੋਣਾ, ਉਹਨੂੰ ਵੀ ਕਹੀ ਜਾਂਦੇ ਬੰਦੇ ਅਸੀਂ ਬਹੁਤ ਸਾਦੇ ਜਿਹੇ ਬੰਦੇ, ਅਸੀਂ ਤਾਂ ਬੜੇ ਇਮਾਨਦਾਰ ਜਿਹੇ ਬੰਦੇ। ਔਰ ਪਰਚੇ ਇਹਨਾਂ ਦੇ ਦਿੱਲੀ ਵਿੱਚ ਸ਼ਰਾਬ ਘੁਟਾਲੇ ਦਾ ਕਿੰਨਾ ਵੱਡਾ ਹੋਇਆ, 2000 ਕਰੋੜ ਰੁਪਏ ਦਾ ਕੇਜਰੀਵਾਲ ਤੇ ਔਰ ਸਿਸੋਡੀਏ ਤੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ, 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ, ਅਸੀਂ ਕੱਟੜ ਇਮਾਨਦਾਰ। ਇਹਨਾਂ ਦੇ ਲਾਗੇ ਉਹਨਾਂ ਨਾਕੇ ਦੇ ਥੱਲਿਓਂ ਮੋਹਾਲੀ ਰੋਪੜ ਰੇਂਜ ਦਾ ਡੀਆਈਜੀ ਭੁੱਲਰ ਫੜਿਆ ਗਿਆ ਮਹੀਨਾ ਕੁ ਪਹਿਲਾਂ। ਇਹਨਾਂ ਨੂੰ ਵੀ ਫੜ ਲਿਆ ਕਿਉਂਕਿ ਇਹਨਾਂ ਨੇ ਲਾਇਆ ਸੀ ਉਹਨੂੰ, ਇਹ ਤਾਂ ਉਹ ਤੋਂ ਪੈਸੇ ਲੈਂਦੇ ਹੋਣਗੇ, ਮਹੀਨਾ ਲੈਂਦੇ ਹੋਣਗੇ। ਉਹਨੂੰ ਸੀਬੀਆਈ ਨੇ ਆਣ ਕੇ ਦਿੱਲੀਓਂ ਫੜ ਲਿਆ। ਕਿੰਨੇ ਪੈਸੇ ਭਰਾਓ ਲੱਭੇ ਉਹਦੇ ਮਕਾਨ ਤੋਂ, ਉਹਦੇ ਘਰੋਂ ਜਦੋਂ ਰੇਡ ਕੀਤਾ, 7 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ। ਭੈਣੋ, ਸੋਨੇ ਦਾ ਰੇਟ ਕਿੰਨਾ ਹੁਣ? ਲੱਖ ਰੁਪਇਆ ਤੋਲਾ ਹੈ ਕਿ ਜ਼ਿਆਦਾ ਵਾ? ਜ਼ਿਆਦਾ। 2.5 ਕਿਲੋ ਸੋਨਾ ਇੱਕ ਅਫਸਰ ਦੇ ਕੋਲੋਂ, ਜਿਹਦੀ ਤਨਖਾਹ ਮਹਿਜ਼ 50, 60, 70 ਹਜ਼ਾਰ, ਲੱਖ ਰੁਪਏ, 1.5 ਲੱਖ ਰੁਪਏ ਹੋਊਗੀ। 2.5 ਕਿਲੋ ਸੋਨਾ, 50 ਪ੍ਰਾਪਰਟੀਆਂ ਉਹਦੀਆਂ ਮਿਲੀਆਂ ਲੁਧਿਆਣੇ ਸ਼ਹਿਰ ਚੋਂ, ਦੁਬਈ ਚੋਂ ਪ੍ਰਾਪਰਟੀ ਲੱਭ ਗਈ, ਕੈਨੇਡਾ ਤੋਂ ਲੱਭ ਗਈ। ਅੱਛਾ, ਇਹਨਾਂ ਦਾ ਅਫਸਰ ਫੜਿਆ ਗਿਆ ਪੂਰਾ ਕਰਪਟ, ਫਿਰ ਵੀ ਕਹਿੰਦੇ ਹਮਾਰੀ ਸਰਕਾਰ ਤਾਂ ਬਹੁਤ ਕੱਟੜ ਇਮਾਨਦਾਰੋਂ ਦੀ ਸਰਕਾਰ ਹੈ। ਸਾਰਾ ਜਿਹੜਾ ਪ੍ਰਚਾਰ ਹੈ ਉਹ ਕੰਧਾਂ ਦੇ ਉੱਤੇ, ਖੰਭਿਆਂ ਦੇ ਉੱਤੇ ਹੈ। ਆ ਗੁਰੂ ਸਾਹਿਬ ਦਾ ਦਿਨ ਮਨਾਉਣਾ ਸੀ 350 ਸਾਲ ਦਾ ਸ਼ਹਾਦਤ ਦਾ। ਸਾਰਾ ਪੰਜਾਬ ਤੁਸੀਂ ਬਾਹਰ ਨਿਕਲ ਕੇ ਸ਼ਹਿਰਾਂ ਦੇਖੋ, ਕੋਈ ਖੰਭਾ ਨਹੀਂ ਛੱਡਿਆ ਜਿੱਥੇ ਗੁਰੂ ਸਾਹਿਬ ਨੂੰ ਪ੍ਰਚਾਰ ਦੀ ਲੋੜ ਹੈ। ਗੁਰੂ ਸਾਹਿਬ ਤੇਗ ਬਹਾਦਰ ਦੀ ਸ਼ਹਾਦਤ ਤਾਂ ਸਾਡੇ ਦਿਲਾਂ ਦੇ ਵਿੱਚ ਵਸੀ ਹੋਈ ਹੈ, ਪਰ ਪ੍ਰਚਾਰ ਆਪਣਾ ਕਰਨਾ ਸੀ ਸਰਕਾਰੀ ਖਰਚੇ ਤੇ ਫੋਟੋ ਥੱਲੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਦੀ ਲਾਤੀ ਹੈ। ਸਾਰਾ ਪੰਜਾਬ ਭਰ ਦਿੱਤਾ। ਅੱਛਾ, ਮੈਂ ਉਦੋਂ ਵਿਧਾਨ ਸਭਾ ਹੋਈ, ਮੈਨੂੰ ਬੋਲਣ ਨਹੀਂ ਦਿੱਤਾ ਸਪੀਕਰ ਨੇ। ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ ਅੰਦਰ, ਕੋਈ ਗੱਲ ਨਹੀਂ, ਕਿੰਨੀ ਦੇਰ ਰੋਕ ਲੈਣਗੇ? ਅੰਦਰ ਰੋਕ ਸਕਦੇ, ਤੁਹਾਡੀ ਕਚਹਿਰੀ ਤਾਂ ਨਹੀਂ ਰੋਕ ਸਕਦੇ। ਮੈਂ ਉਦੋਂ ਇਹਨਾਂ ਨੂੰ ਉੱਥੇ ਖੜ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿਰਫ ਇੱਕ ਗੱਲ ਪੁੱਛਣੀ ਸੀ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਵਰਤਦੇ ਹੋ ਕਿ ਗੁਰੂ ਸਾਹਿਬ ਦੇ ਅਸੀਂ ਦਿਨ ਮਨਾ ਰਹੇ ਹਾਂ ਸ਼ਹਾਦਤਾਂ ਦਾ, ਕੀ ਤੁਸੀਂ ਗੁਰੂ ਤੇਗ ਬਹਾਦਰ ਦੇ ਫਲਸਫੇ ਨੂੰ ਮੰਨਦੇ ਹੋ? ਨਹੀਂ ਮੰਨਦੇ, ਕਿਉਂਕਿ ਇਹ ਤਾਂ ਝੂਠੇ ਮੁਕਾਬਲਿਆਂ 'ਚ ਪੁਲਿਸ ਵਾਲਿਆਂ ਬੰਦਿਆਂ ਨੂੰ ਮਾਰ ਰਹੇ ਨੇ। ਗੁਰੂ ਤੇਗ ਬਹਾਦਰ ਨੇ ਤਾਂ ਜ਼ਬਰ ਤੇ ਜ਼ੁਲਮ ਤੇ ਇਨਸਾਫ ਦੀ ਖਾਤਰ ਆਪਣੀ ਜਾਨ ਦਿੱਤੀ ਸੀ, ਆਪਣਾ ਸੀਸ ਬਲੀਦਾਨ ਕੀਤਾ ਸੀਗਾ। ਇਹ ਤਾਂ ਬੰਦੇ ਆਪ ਮਾਰ ਰਹੇ ਨੇ ਪੁਲਿਸ ਵਾਲਿਆਂ ਨੂੰ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਝੂਠੇ ਪਰਚੇ ਦਰਜ ਕਰ ਰਹੇ ਨੇ। ਸਾਡੇ ਨੌਜਵਾਨਾਂ ਨੂੰ, ਆ ਐਮਪੀ ਬਣਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੱਕ ਕੇ ਐਨਐਸਏ ਲਾ ਕੇ ਪਿਛਲੇ 3 ਸਾਲ ਦਾ ਅਸਾਮ ਦੀ ਜੇਲ੍ਹ ਵਿੱਚ ਸੁੱਟਿਆ ਹੋਇਆ।
ਕੀ ਗੁਰੂ ਤੇਗ ਬਹਾਦਰ ਸਾਹਿਬ ਇਦਾਂ ਦੇ ਝੂਠੇ ਮੁਕੱਦਮਿਆਂ ਦੇ, ਝੂਠੇ ਪੁਲਿਸ ਮੁਕਾਬਲਿਆਂ ਦੇ ਜਾਂ ਇਦਾਂ ਦੇ ਕਾਲੇ ਕਾਨੂੰਨਾਂ ਦੇ ਮੁਦਈ ਹੋਣੇ ਸੀਗੇ? ਹਰਗਿਜ਼ ਨਹੀਂ ਸੀ ਹੋਣਾ। ਉਹਨਾਂ ਨੇ ਨਾਮ ਉਹਨਾਂ ਦਾ ਵਰਤਿਆ ਜਾ ਰਿਹਾ ਤੇ ਪਬਲਿਸਿਟੀ ਆਪਣੀ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਕਰਕੇ ਇਹਨਾਂ ਨੇ ਪੰਜਾਬ ਦਾ ਬਹੁਤ ਬੇੜਾ ਗਰਕ ਕੀਤਾ। ਮੈਂ ਕਾਰ 'ਚ ਤੁਰਿਆ ਹੁੰਦਾ ਸੀ, ਮੈਂ ਸੁਣ ਰਿਹਾ ਸੀ, ਬਾਬਾ ਜੀ ਕਹਿ ਰਹੇ ਸੀਗੇ ਕਿ ਸਾਡੇ ਪਿੰਡ ਨੂੰ ਇੱਕ ਨਵੇਂ ਪੈਸੇ ਦਾ ਗ੍ਰਾਂਟ ਨਹੀਂ ਦਿੱਤੀ, ਸਾਡੇ ਪਿੰਡ ਨੂੰ ਕੋਈ ਸਰਕਾਰੀ ਪਿਛਲੇ 4 ਸਾਲ 'ਚ ਕੰਮ ਨਹੀਂ ਕਰਾਇਆ। ਆਹ ਸੜਕ ਤੁਸੀਂ ਐਂ ਲੱਗਦਾ ਜਿੱਦਾਂ ਆਪਾਂ ਘੋੜਿਆਂ ਤੇ ਸਵਾਰ ਹੋ ਕੇ ਆਉਣਾ, ਜਿਹੜੀ ਸੜਕ ਹੈ ਤੁਹਾਡੀ ਅਪਰੋਚ ਰੋਡ ਹੈ ਲੰਮਿਆਂ ਦੀ। ਤੇ ਕਿਹੜੇ ਆਧਾਰ ਦੇ ਉੱਤੇ ਪੈਸੇ ਮੰਗ ਰਹੇ ਆ, ਵੋਟਾਂ ਮੰਗਦੇ ਨੇ ਜੀ? ਹਾਂ, ਵੋਟਾਂ ਪਤਾ ਇਹਨਾਂ ਮੰਗਣ ਦਾ ਸਿਰਫ ਪੁਲਿਸ ਦਾ ਤਰੀਕਾ ਵਾ ਤੇ ਪੁਲਿਸ ਰਾਹੀਂ ਪੋਲਿਟਿਕਸ ਖੇਡ ਰਿਹਾ। ਜਿਹੜਾ ਇੱਥੇ ਆਪਣੇ ਛਲਾਰੂ ਜਿਹਾ ਲਾਇਆ ਇਹਨਾਂ ਨੇ, ਰਾਣੇ ਦਾ ਮੁੰਡਾ, ਦੋ ਵਾਰੀ ਜ਼ਮਾਨਤ ਜ਼ਬਤ ਹੋ ਚੁੱਕੀ ਆ, ਦੋ ਵਾਰੀ, ਪਰ ਬੜੇ ਸੋਹਣੇ ਠੀਕ ਹੋ ਕੇ ਫਿਰ ਛਾਤੀਆਂ ਚੌੜੀਆਂ ਕਰਕੇ ਤੇ ਲੋਕਾਂ 'ਚ ਝੂਠਾ ਪ੍ਰਚਾਰ ਕੀਤੀ ਜਾਂਦੇ। ਆਪਣੇ ਵਾਰਡ ਚੋਂ ਨਹੀਂ ਕਦੀ ਪੰਚ ਬਣਿਆ, ਵਾਰਡ ਚੋਂ, ਰਾਜਪੁਰ ਚੋਂ ਸਰੀਕੇ ਦਾ ਕੋਈ ਬੰਦਾ ਨਾਲ ਨਹੀਂ ਗਾ। ਇੱਕ ਚਾਚਾ ਤਾਇਆ ਨਾਲ ਬਿਠਾ ਕੇ ਦਿਖਾ ਦੇਵੇ ਮੈਨੂੰ, ਕੋਈ ਨਾਲ ਨਹੀਂ ਗਾ। ਉਹਨੂੰ ਹਲਕੇ ਦਾ ਇੰਚਾਰਜ ਬਣਾਇਆ ਹੋਇਆ ਜੀ, ਅੱਗੇ ਸਾਰੇ ਕੰਮ ਉਹ ਕਰੂਗਾ ਜੀ। ਅੱਛਾ, ਇਹਨੂੰ ਗਲਤਫਹਿਮੀ ਹੋ ਗਈ ਕਿ ਪਤਾ ਨਹੀਂ ਮੈਂ ਕਿੱਥੇ ਪਹੁੰਚ ਗਿਆ। ਇਹਨੂੰ ਛਲਾਰੂ ਨੂੰ ਨਹੀਂ ਪਤਾ ਜੋ ਕੁਛ ਇਹਦੀ ਸਰਕਾਰ ਮਦਦ ਕਰਦੀ, ਉਹ ਖਹਿਰੇ ਦਾ ਜਿਹੜਾ ਡਟਵਾਂ ਵਿਰੋਧ ਹੈ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ, ਉਹਦੇ ਕਰਕੇ ਇਹਦੀ ਵੈਲਿਊ ਪੈ ਰਹੀ ਹੈ ਸਿਰਫ। ਅੱਜ ਮੈਂ ਬੰਦ ਕਰ ਦਿਆਂ, ਘਰ ਬਹਿ ਜਾ, ਉਹਨਾਂ ਨੇ ਇਹਨੂੰ ਕਹਿਣਾ ਚੰਗਾ ਘਰ ਕਾਕਾ ਚੱਲ ਆਪਣੇ ਘਰ, ਤੇਰੀ ਲੋੜ ਨਹੀਂ ਸਾਨੂੰ। ਉਹਦੇ ਮੋਢੇ ਤੇ ਰੱਖ ਕੇ ਆਪਣੇ ਬੰਦਿਆਂ ਦੇ ਪਰਚੇ ਦਰਜ, ਉਹਦੇ ਮੋਢੇ ਤੇ ਰੱਖ ਕੇ ਖਹਿਰੇ ਦੇ ਪਰਚੇ ਦਰਜ, ਉਹਦੇ ਮੋਢੇ ਤੇ ਰੱਖ ਕੇ ਪੁਲਿਸ ਦੇ ਰਾਹੀਂ ਲੋਕਾਂ ਨੂੰ ਡਰਾਉਣਾ ਤੇ ਧਮਕਾਉਣਾ, ਇਹ ਪੁਲਿਸ ਦੇ ਤੰਤਰ ਨਾਲ ਇਲੈਕਸ਼ਨਾਂ ਲੜੀਆਂ ਜਾ ਸਕਦੀਆਂ। ਜੇ ਤੁਸੀਂ ਕਹੋ ਇਦਾਂ ਪਰਚੇ ਦਰਜ ਕਰਕੇ ਝੂਠੇ ਤੇ ਲੋਕਾਂ ਨੂੰ ਡਰਾ ਕੇ ਅਸੀਂ ਵੋਟਾਂ ਲੈ ਲਾਂਗੇ, ਨਹੀਂ ਮਿਲਦੀਆਂ ਵੋਟਾਂ ਕਦੇ। ਇਹ ਪੰਜਾਬ ਆ, ਪੰਜਾਬ ਦੇ ਲੋਕਾਂ ਨੂੰ ਪਿਆਰ ਨਾਲ ਤਾਂ ਤੁਸੀਂ ਖਰੀਦ ਸਕਦੇ ਹੋ, ਲੇਕਿਨ ਪੰਜਾਬ ਦੇ ਲੋਕਾਂ ਨੂੰ ਤੁਸੀਂ ਦਹਿਸ਼ਤ ਪਾ ਕੇ, ਬਾਹਾਂ ਮਰੋੜ ਕੇ ਵੋਟਾਂ ਨਹੀਂ ਪਾ ਸਕਦੇ। ਆ ਮੈਂ ਹੁਣੇ ਅੱਜ ਤੁਰਿਆ ਆ ਰਿਹਾ ਸੀਗਾ ਤੇ ਸਾਡੇ ਰਮੀਤੀ ਤੋਂ ਕੈਂਡੀਡੇਟ ਆ ਬੀਬੀ ਜੋਗਿੰਦਰ ਕੌਰ, ਉਹਨੂੰ ਟੈਲੀਫੋਨ ਆ ਰਿਹਾ ਪਿੱਛੋਂ, ਧਮਕੀਆਂ ਦੇ ਰਹੇ ਉਹਦੇ ਆਪਣੇ ਬੰਦੇ ਕੋਲ ਨਾਲ ਕਿ ਤੂੰ ਬਚ ਜਾ, ਕਿਤੇ ਇਹ ਨਾ ਹੋਵੇ ਤੇਰੇ ਤੇ ਪਰਚਾ ਦਰਜ ਕਰਕੇ ਤੈਨੂੰ ਜੇਲ੍ਹ ਸੁੱਟ ਦੇਣ। ਔਰਤਾਂ ਦਾ ਵੀ ਧਿਆਨ ਨਹੀਂ ਗਾ ਇਹਨਾਂ ਨੂੰ। ਆਹ ਜਿਹੜੀ ਇਲੈਕਸ਼ਨ ਲੜਦੀ ਸੀਗੀ ਉੱਥੇ ਤਰਨ ਤਾਰਨ ਵਿੱਚ ਉਮੀਦਵਾਰ, ਉਹਦੀ ਲੜਕੀ ਕੰਚਨਪ੍ਰੀਤ ਚੱਕ ਕੇ ਜੇਲ੍ਹ ਚ ਕੁੜੀ ਨੂੰ ਦੇ ਦਿੱਤਾ, ਅੰਦਰ 32 33 ਸਾਲਾਂ ਦੀ ਲੜਕੀ ਹੈ। ਉਹਦਾ ਹਾਈ ਕੋਰਟ ਨੇ ਮੁਦਾਖਲਤ ਕੀਤੀ ਤੇ ਉਸੇ ਰਾਤ ਨੂੰ ਉਹਨੂੰ ਛੱਡਣਾ ਪਿਆ। ਮੈਂ ਹੁਣੇ ਵਾਪਸ ਆ ਰਿਹਾ ਸੀਗਾ ਤੇ ਮੈਨੂੰ ਉਹ ਵੀ ਫੋਨ ਆਇਆ, ਜਿਹੜੇ ਆਪਣੇ ਜ਼ਿਲ੍ਹਾ ਪਰਿਸ਼ਦ ਦੇ ਨੰਗਲ ਲੁਬਾਣੇ ਦੇ ਕੈਂਡੀਡੇਟ ਤਲਵੰਡੀ ਕੂਕੇ ਤੋਂ, ਉਹਦਾ ਲੜਕਾ ਬੇਟਾ ਨਰਿੰਦਰਜੀਤ ਕੌਰ ਤੇ ਪ੍ਰੋਫੈਸਰ ਜਸਵਿੰਦਰ ਦਾ, ਉਹ ਡਾਕਟਰ ਹੈ, ਉੱਥੇ ਕਪੂਰਥਲੇ ਪੋਸਟਡ ਹੈ, ਸਰਕਾਰੀ ਡਾਕਟਰ ਹੈ। ਕਹਿੰਦੇ ਤੂੰ ਬਹਿ ਜਾ, ਜੇ ਤੂੰ ਸਾਡਾ ਵਿਰੋਧ ਕੀਤਾ ਤੇਰੇ ਡਾਕਟਰ ਪਰਚੇ ਦੇ ਮੁੰਡੇ ਦੇ ਪਰਚਾ ਦਰਜ ਕਰਦਾ। ਆਹ ਪੋਲਿਟਿਕਸ ਹੈ ਭੁਲੱਥ ਦੇ ਵਿੱਚ ਜਿਹੜੀ ਚੱਲਦੀ ਮੇਰੇ। ਹੁਣ ਜੇ ਤਾਂ ਆਪਾਂ ਬਦਮਾਸ਼ਾਂ ਨੂੰ ਅੱਗੇ ਲੈ ਕੇ ਆਉਣਾ ਤੇ ਜੇ ਆਪਾਂ ਗੁੰਡਿਆਂ ਨੂੰ ਰਾਜ ਦੇਣਾ ਤੇ ਇਹਨਾਂ ਨੂੰ ਆਪਾਂ ਹੌਸਲਾ ਅਫਜ਼ਾਈ ਕਰਨੀ, ਫਿਰ ਤਾਂ ਵੋਟਾਂ ਦਾ ਅਧਿਕਾਰ ਉਹਨਾਂ ਦਾ ਬਣਦਾ। ਤੇ ਜੇ ਆਪਾਂ ਚਾਹੁੰਦੇ ਕਿ ਇਨਸਾਫ ਪਸੰਦੀ ਨਾਲ, ਵਧੀਆ ਤਰੀਕੇ ਨਾਲ, ਜਮਹੂਰੀ ਢੰਗ ਦੇ ਨਾਲ, ਬਿਨਾਂ ਵੋਟਾਂ ਚੋਰੀ ਕੀਤੇ, ਬਿਨਾਂ ਪਰਚੇ ਰੱਦ ਕਰਾਏ, ਬਿਨਾਂ ਝੂਠੇ ਕੇਸ ਕੀਤੇ ਆਪਾਂ ਇਲੈਕਸ਼ਨ ਲੜਨੀ ਆ, ਤੇ ਫਿਰ ਆਹ ਤੁਹਾਡੇ ਕੋਲ ਉਮੀਦਵਾਰ ਜਿਹੜੇ ਦੋਨੋਂ ਨੇ, ਇਹਨਾਂ ਨੂੰ ਆਪਾਂ ਸਾਰਿਆਂ ਨੇ ਵੋਟਾਂ ਪਾ ਕੇ ਕਾਮਯਾਬ ਕਰਨਾ। ਮੈਨੂੰ ਪਤਾ ਵਾ ਕਿ ਪੰਜਾਬ ਦੀ ਸਾਰੀ ਜਿਹੜੀ ਧਰਤੀ ਆ, ਉਹ ਗੁਰੂਆਂ ਦੇ ਤੇ ਬਹਾਦਰਾਂ ਦੇ ਖੂਨ ਨਾਲ ਸਿੰਜੀ ਹੋਈ ਧਰਤੀ ਆ। ਛੋਟੇ ਛੋਟੇ ਸਾਹਿਬਜ਼ਾਦਿਆਂ ਤੋਂ ਲੈ ਕੇ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ, ਦਸਮ ਪਿਤਾ ਸਰਬੰਸ ਦਾਨੀ ਤੋਂ ਲੈ ਕੇ, ਸਰਬੰਸ ਦਾਨੀ ਤੋਂ ਲੈ ਕੇ, ਸੁੱਖਾ ਸਿੰਘ, ਮਤਾਬ ਸਿੰਘ ਵਰਗੇ ਯੋਧਿਆਂ ਤੋਂ ਲੈ ਕੇ, ਮਾਝੇ 'ਚ ਨਾ ਇੱਕ ਵਾਰੀ ਜਦੋਂ ਘੱਲੂਘਾਰਾ ਕੀਤਾ ਨਾ ਆਪਣਾ ਅਬਦਾਲੀ ਨੇ, ਉਦੋਂ ਮਾਝੇ 'ਚ, ਪੰਜਾਬ 'ਚ ਇੱਕ ਵਾਰੀ ਸਹਿਮ ਪੈ ਗਿਆ। ਜਿੱਦਾਂ ਇਹ ਪੁਲਿਸ ਦੀ ਦਹਿਸ਼ਤ ਪਾ ਰਹੇ ਨੇ, ਇੱਕ ਵਾਰੀ ਸਹਿਮ ਪੈ ਗਿਆ ਤੇ ਉਹਨਾਂ ਨੇ ਕਿਹਾ ਅਬਦਾਲੀ ਨੂੰ, ਉਹਦੇ ਗਵਰਨਰਾਂ ਨੇ ਤੇ ਆ ਉਹਦੇ ਜਿਹੜੇ ਬਣੇ ਅੱਗੇ ਪਿੱਠੂ ਲਾਏ ਸੀ ਤੇ ਪੰਜਾਬ, ਉਹ ਕਹਿੰਦੇ ਅਸੀਂ ਸਿੱਖਾਂ ਦੀ ਨਸਲ ਕੁਸ਼ੀ ਕਰਤੀ, ਖਤਮ ਕਰ ਦਿੱਤੇ ਸਿੱਖ, ਹੁਣ ਤੁਹਾਨੂੰ ਮੁੜ ਕੇ ਨਹੀਂ। ਉਹ ਕਹਿੰਦਾ ਜੜੋਂ ਖਤਮ ਕਰਨੇ ਆ ਸਿੱਖ। ਲੇਕਿਨ ਉਹ ਤੋਂ ਬਾਅਦ ਦੋ ਨਾ ਮਾਝੇ ਦੀ ਧਰਤੀ ਤੇ ਸੀਗੇ ਸਾਦੇ ਜਿਹੇ, ਇੱਕ ਜ਼ਿਮੀਂਦਾਰ ਕਹਿ ਲਓ, ਸਿੱਖ ਕਹਿ ਲਓ, ਬੋਤਾ ਸਿੰਘ ਤੇ ਗਰਜਾ ਸਿੰਘ। ਉਹ ਇੱਕ ਦਿਨ ਉੱਠੇ, ਉਹਨਾਂ ਨੇ ਮਾਝੇ ਦੀ ਧਰਤੀ ਤੇ ਜਾ ਕੇ ਨਾਕਾ ਲਾਤਾ ਤੇ ਨਾਕਾ ਲਾ ਕੇ ਉਹਨਾਂ ਕਿਹਾ, ਜਿਹੜਾ ਇੱਥੋਂ ਲੰਘੂਗਾ ਟਕਾ ਟਕਾ ਇਹਦਾ ਤੁਹਾਨੂੰ, ਜਿੱਦਾਂ ਆਪਾਂ ਟੋਲ ਪਲਾਜ਼ਾ ਤੇ ਪੈਸੇ ਦਿੰਦੇ ਹਾਂ। ਨਾਕਾ ਪੈਸੇ ਇਕੱਠੇ ਕਰਨ ਵਾਸਤੇ ਨਹੀਂ ਲਾਇਆ ਉਹਨਾਂ ਨੇ, ਸਿਰਫ ਮੁਗਲ ਤੇ ਅਬਦਾਲੀਆਂ ਤੇ ਦੁਰਾਨੀਆਂ ਨੂੰ ਤੇ ਮੁਗਲਾਂ ਨੂੰ ਦੱਸਣਾ ਸੀਗਾ ਕਿ ਸਿੱਖ ਮਰੇ ਨਹੀਂ ਗੇ ਹਲੇ, ਸਿੱਖ ਇੱਥੇ ਖੜੇ ਨੇ ਔਰ ਸਿੱਖ ਤੁਹਾਡੇ ਨਾਲ ਲੜਨ ਵਾਸਤੇ ਫਿਰ ਤਿਆਰ ਨੇ। ਇਹ ਸਾਡੀ ਇਹ ਆਪਣੀ ਸਪਿਰਿਟ ਹੈ। ਰਛਪਾਲ ਸਿੰਘ ਜੀ ਬੱਚਾ ਜੀ ਵੀ ਆਉਣ ਲੱਗੇ ਨੇ ਹੁਣੇ ਥੋੜੀ ਦੇਰ ਮੇਰੇ ਸ਼ਾਇਦ ਗੱਲ ਕਰਦੇ ਕਰਦੇ ਪਹੁੰਚ ਜਾਣ। ਤੁਸੀਂ ਬਹੁਤੇ ਸਾਰੇ ਉਹਨਾਂ ਨੂੰ ਜਾਣਦੇ ਆ, ਬੇਗੋਵਾਲ ਉਹਨਾਂ ਦਾ ਕੱਪੜੇ ਦਾ, ਪੈਲਸ ਦਾ, ਆੜਤ ਦਾ ਬੜਾ ਵੱਡਾ ਕੰਮ ਆ। ਔਰ ਇਹਦੇ ਪਿਤਾ ਜੀ ਬੜੇ ਚੰਗੇ ਸੀ, ਮੇਰੇ ਪਿਤਾ ਜੀ ਦੇ ਦੋਸਤ ਸੀਗੇ। ਉਹਨਾਂ ਦੀ ਅੱਲ ਪਈ ਪਤਾ ਕਿਉਂ ਬੱਚਾ ਜੀ ਵੀ ਉਹਨੇ ਜਿਹਨੇ ਜਿਹਨੇ ਵੀ ਉਹਦੇ ਕੋਲ ਕੰਮ ਲੈਣ ਜਾਣਾ ਜਾਂ ਮਿਲਣ ਜਾਣਾ, ਕਹਿੰਦਾ ਤੇਰੇ ਬੱਚੇ ਜੀ। ਉਹ ਬੱਚਾ ਜੀ ਜੀ ਤੇ ਹੁਣੇ ਪਰਚਾ ਦਰਜ ਕੀਤਾ ਚੋਰੀ ਦਾ। ਆਉਂਦੇ ਰਛਪਾਲ ਸਿੰਘ, ਮੈਂ ਭੁੱਲ ਚੱਲਿਆ ਸੀ ਉਹਦੀ ਗੱਲ ਸੁਣਾਉਣੀ। ਰਛਪਾਲ ਸਿੰਘ ਤੇ ਚੋਰੀ ਦਾ ਪਰਚਾ। ਅੱਗੇ ਚੋਰੀ ਕੀ ਕੀਤਾ? ਜਦੋਂ ਹੜ੍ਹ ਆਏ ਤੇ ਉੱਥੇ ਮੰਡ ਦੇ ਅੰਦਰ ਸਰਕਾਰੀ ਰਾਸ਼ਨ ਅਸੀਂ ਭੇਜਿਆ ਜੀ। ਸਰਕਾਰੀ ਰਾਸ਼ਨ ਕੀ ਹੁੰਦਾ? ਆ ਜਿਹੜੀਆਂ ਅਚਾਰ ਦੀਆਂ ਪਸ਼ੂਆਂ ਦੀ ਗੰਢਾਂ ਤੇ ਥੋੜਾ ਬਹੁਤਾ ਤੂੜੀ ਤਾੜੀ ਤੇ ਆ ਇਹ ਉਹ। ਅੱਗੇ ਇਹਨਾਂ ਨੇ ਸਰਕਾਰੀ ਰਾਸ਼ਨ ਚੋਰੀ ਕਰ ਲਿਆ। ਤੁਹਾਨੂੰ ਲੱਗਦਾ ਰਛਪਾਲ ਸਿੰਘ ਚੋਰ ਹੈ? ਰਛਪਾਲ ਸਿੰਘ ਇੱਕ ਖਾਨਦਾਨੀ ਚੰਗਾ ਬੰਦਾ। ਕਿਉਂ ਪਰਚਾ ਦਰਜ ਕੀਤਾ? ਕਿ ਰਛਪਾਲ ਮਾਰਕੀਟ ਕਮੇਟੀ ਦਾ ਸਾਡੇ ਸਾਬਕ ਚੇਅਰਮੈਨ ਰਿਹਾ, ਉਹਦਾ ਤੁਹਾਡੇ ਆ ਸਾਰੇ ਪਿੰਡਾਂ ਦੇ ਵਿੱਚ ਮਿੱਤਰਤਾ ਹੀ ਹੈ ਕਿ ਰਛਪਾਲ ਜਿਹੜਾ ਉਹ ਕਿਸੇ ਤਰੀਕੇ ਨਾਲ ਵੋਟਾਂ ਮੰਗਣ ਨਾ ਜਾਵੇ। ਆ ਇਹਨਾਂ ਦੀ ਕਰਤੂਤ ਆ ਬੋਕਰ ਪਾਰਟੀ ਦੀ। ਫਿਰ ਕਹਿੰਦੇ ਖਹਿਰਾ ਬੋਲਦਾ ਤੇ ਖਹਿਰਾ ਦਾ ਵੀ ਬੋਲੂਗਾ। ਜੇ ਤੁਸੀਂ ਗਲਤ ਕੰਮ ਕਰੋਗੇ ਤਾਂ ਮੈਂ ਤਾਂ ਬੋਲੂੰਗਾ ਹੀ ਬੋਲੂੰਗਾ, ਤੁਹਾਡਾ ਵਿਰੋਧ ਵੀ ਕਰੂੰਗਾ। ਪਰਚੇ ਜਿੰਨੇ ਮਰਜ਼ੀ ਕਰ ਲੈਣ, ਕੋਈ ਪਰਵਾਹ ਨਹੀਂ। ਇਹ ਹੁਣ ਚੱਲੂਗਾ ਇਦਾਂ ਹੀ। ਰਹਿ ਗਿਆ ਤੁਹਾਡਾ ਸਾਲ, ਕਰ ਲਓ ਜਿਹੜੇ ਤੁਸੀਂ ਪਰਚੇ ਦਰਜ ਕਰਨੇ ਆ। ਕੁਦਰਤ ਵਾਹਿਗੁਰੂ ਬਹੁਤ ਬੇਅੰਤ ਆ, ਸਮਾਂ ਬਦਲਦਾ ਵਾ। ਮੈਂ ਕੋਈ ਬਦਲਾਖੋਰ ਬੰਦਾ ਨਹੀਂਗਾ, ਮੈਂ ਕਿਸੇ ਤੇ ਗਲਤ ਕੰਮ ਨਹੀਂ ਕਰਨਾ, ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਦਰਜ ਕਰਾਉਣਾ, ਹਰਗਿਜ਼ ਨਹੀਂ ਕਰਾਉਣਾ। ਪਰ ਜਿਹਨਾਂ ਲੋਕਾਂ ਨੇ ਸਾਡੇ ਵਰਕਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਾਏ ਨੇ, ਉਹਨਾਂ ਦਾ ਹਿਸਾਬ ਡੈਫੀਨੇਟਲੀ 100% ਲਿਆ ਜਾਵੇਗਾ। ਇਹ ਮੇਰਾ ਤੁਹਾਡੇ ਨਾਲ ਪ੍ਰਣ ਤੇ ਵਾਅਦਾ ਵਾ ਮੇਰੇ ਵੀਰੋ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਵੋਟ ਤੁਸੀਂ ਸਾਰਿਆਂ ਨੇ 14 ਤਾਰੀਖ ਨੂੰ ਬਲਾਕ ਸੰਮਤੀ, ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੀ ਵੋਟਾਂ ਤੁਸੀਂ ਚੋਣ ਨਿਸ਼ਾਨ ਪੰਜੇ ਤੇ ਪਾਉਣੀਆਂ। ਰਛਪਾਲ ਸਿੰਘ ਜੀ, ਥੋੜਾ ਤੇਜ਼ੀ ਨਾਲ ਤੁਰ ਕੇ ਆਓ ਜਰਾ, ਮੇਰਾ ਤਾਂ ਕੰਮ ਹੁਣ ਮੁੱਕ ਚੱਲਿਆ ਸੀਗਾ, ਪਰ ਮੈਂ ਦਿਖਾਉਣਾ ਜ਼ਰੂਰ ਤੁਹਾਨੂੰ। ਤੁਸੀਂ ਜਾਣਦੇ ਹੋ ਰਛਪਾਲ ਨੂੰ? ਕਿੰਨੇ ਜਾਣੇ ਜਾਣਦੇ? ਹੱਥ ਖੜੇ ਕਰੋ ਜਰਾ ਮਾੜਾ ਜਿਹਾ। ਹਾਂ, ਸਾਰੇ। ਅੱਛਾ, ਇੱਕ ਮੇਰੀ ਗੱਲ ਦੱਸੋ, ਜੋ ਮੈਂ ਗੱਲਾਂ ਕੀਤੀਆਂ ਤੁਹਾਨੂੰ ਠੀਕ ਲੱਗਿਆ ਤੇ ਇੱਕ ਵਾਰੀ ਹੱਥ ਖੜੇ ਕਰੋ ਜਰਾ ਸਾਰੇ ਜਾਣੇ। ਹਾਂ। ਇਧਰੋਂ ਨਹੀਂ ਆਉਣਾ ਸੀ ਰਾਹ ਚੋਂ ਮੈਚ ਤੋਂ। ਚਲੋ ਆਜੋ ਆਜੋ, ਛੇਤੀ ਕਰੋ। ਇਹ ਨੇ ਜੀ ਰਛਪਾਲ ਸਿੰਘ ਜੀ, ਜਿਨ੍ਹਾਂ ਤੇ ਰਾਸ਼ਨ ਚੋਰੀ ਦਾ ਪਰਚਾ ਦਰਜ ਕੀਤਾ ਗਿਆ। ਅੱਛਾ, ਜੇ ਆਪਾਂ ਇਹ ਅੱਗ ਨਹੀਂ ਰੋਕਾਂਗੇ ਇੱਥੇ, ਕੱਲ ਨੂੰ ਤੁਹਾਡੇ ਬੱਚਿਆਂ ਦੇ ਵੀ ਪਰਚੇ ਦਰਜ ਕਰਨਗੇ। ਫਿਰ ਕਹਿਣਗੇ ਸਾਡਾ ਤਾਂ ਹੁਣ ਲੋਕੀ ਡਰਾ ਰਹੇ ਆ, ਅਸੀਂ ਤਾਂ ਡੰਡੇ ਦੇ ਰਾਜ ਨਾਲ ਰਾਜ ਕਰਨਾ ਸਿੱਖ ਲਿਆ ਵਾ ਤੇ ਗੱਲ ਹੀ ਕੋਈ ਨਹੀਂ। ਇੱਕ ਵਾਰ ਜ਼ੋਰਦਾਰ ਤਾੜੀਆਂ ਤਾਂ ਪਹਿਲਾਂ ਰਛਪਾਲ ਸਿੰਘ ਜੀ ਨੂੰ ਮਾਰੋ। ਜਾਂ ਪਰਚੇ ਕਰ ਲਓ, ਚਾਹੇ ਕੋਲੇ ਕਰੋ ਜਿੱਥੇ ਮਰਜ਼ੀ। ਔਰ ਇਹ ਬੰਦੇ ਕੌਣ ਹੈ? ਜਿੱਦਾਂ ਮੈਂ ਪਹਿਲਾਂ ਕਿਹਾ ਮਾਨ ਸਿੰਘ, ਇਹਨਾਂ ਨੇ, ਮੈਂ ਗਵਾਹੀ ਦੇ ਰਿਹਾ, ਇਹਨਾਂ ਨੇ ਮੇਰੇ ਨਾਲ ਜਾ ਕੇ ਦਰਿਆ ਦੇ ਵਿੱਚ ਘੱਟੋ ਘੱਟ ਘੱਟੋ ਘੱਟ ਕਹਿ ਰਿਹਾ 10 ਲੱਖ ਰੁਪਏ ਜੇਬ ਚੋਂ ਖਰਚ ਕੇ ਮਦਦ ਕੀਤੀ ਆ। ਹੁਣੇ ਲੱਖ ਰੁਪਏ ਦਾ ਬੀ ਵੰਡ ਕੇ ਆਏ ਸੀ ਮੰਡ ਦੇ ਵਿੱਚ, ਤੇ ਇਹਨਾਂ ਨੂੰ 500 ਰੁਪਏ ਦਾ ਚੋਰ ਬਣਾ ਦਿੱਤਾ। ਹੁਣ ਇਹ ਤੋਂ ਜ਼ਿਆਦਾ ਬੇਹਯਾਈ, ਇਹ ਤੋਂ ਜ਼ਿਆਦਾ ਬੇਸ਼ਰਮੀ, ਇਹਦੇ ਤੋਂ ਜ਼ਿਆਦਾ ਅਤਿਆਚਾਰ, ਇਹਦੇ ਤੋਂ ਜ਼ਿਆਦਾ ਲੋਕਾਂ ਤੇ ਕਹਿਰ ਨਹੀਂ ਬਿਠਾਇਆ ਜਾ ਸਕਦਾ। ਬਲਕਿ ਮੈਂ ਤਾਂ ਤੁਹਾਨੂੰ ਕਹੂੰਗਾ ਕਿ ਇਹ ਆਪਣੇ ਕੋਲ ਸੁਨਹਿਰੀ ਮੌਕਾ ਹਿਸਾਬ ਲੈਣ ਦਾ ਇਹਨਾਂ ਦੇ ਨਾਲ, ਬੋਕਰ ਦੇ ਨਾਲ ਸੁਨਹਿਰੀ ਮੌਕਾ। ਜੇ ਆਪਾਂ ਵੋਟਾਂ ਫਰਜ਼ ਕਰੋ ਕੋਈ ਢਿੱਲ ਕਰਤੀ, ਡਰਦਿਆਂ ਨੇ ਪਾਤੀ, ਕਿਸੇ ਥਾਣੇਦਾਰ ਦੇ ਕਹਿਣ ਤੇ ਪਾਤੀ, ਕਿਸੇ ਡੀਐਸਪੀ ਦੇ ਕਹਿਣ ਤੇ ਪਾਤੀ, ਉਹਨਾਂ ਦਾ ਡੰਗ ਹੋਰ ਤੇਜ਼ ਹੋ ਜਾਣਾ, ਉਹਨਾਂ ਦਾ ਡੰਡਾ ਹੋਰ ਤੇਜ਼ ਹੋ ਜਾਣਾ। ਇਸ ਕਰਕੇ ਉਹਨਾਂ ਦੇ ਡੰਗ ਨੂੰ ਖੁੰਢਾ ਕਰਨ ਲਈ ਤੇ ਉਹਨਾਂ ਦੀ ਸਾਰੀ ਇਸ ਪੋਲਿਟਿਕਸ ਨੂੰ ਰਿਜੈਕਟ ਕਰਨ ਲਈ, ਮੁੱਢੋਂ ਉਖਾੜ ਕੇ ਸੁੱਟਣ ਲਈ ਮੇਰੀ ਜਿਹੜੀਆਂ ਬੇਨਤੀਆਂ ਤੁਸੀਂ ਪ੍ਰਵਾਨ ਕਰਨੀਆਂ। ਅਗਰ ਤੁਸੀਂ ਸਾਰੇ ਸਹਿਮਤ ਹੋ ਤੇ ਵੋਟਾਂ ਪਾਓਗੇ ਤੁਸੀਂ 14 ਤਰੀਕ ਨੂੰ, ਤੇ ਇੱਕ ਵਾਰ ਮੇਰੇ ਜੈਕਾਰੇ ਦੇ ਪਿੱਛੇ ਹੱਥ ਖੜੇ ਪੂਰੇ ਦੋਨੋਂ ਹੀ ਖੜੇ ਕਰਨੇ, ਜਿਵੇਂ ਮੈਂ ਵੀ ਕਰ ਦਿੰਦਾ ਵਾਂ, ਤੇ ਉਹਦਾ ਸਾਨੂੰ ਤੁਸੀਂ ਭਰੋਸਾ ਦਿਵਾਉਣਾ। ਬੋਲੇ ਸੋ ਨਿਹਾਲ। ਇੱਕ ਜੈਕਾਰਾ ਹੋਰ, ਬੋਲੇ ਸੋ ਨਿਹਾਲ। ਹੱਥ ਉੱਤੇ ਕਰਨਾ ਨਾਲੇ ਮੋਢਿਆਂ ਦੀ ਐਕਸਰਸਾਈਜ਼ ਹੁੰਦੀ ਹੈ। ਬਹੁਤੀ ਵਾਰੀ ਪਤਾ ਕੀ ਕਰੀਦਾ ਆਪਾਂ? ਹੱਥ ਹੀ ਨਹੀਂ ਉੱਤੇ ਕਰੀਦੇ ਸਾਰੇ ਦਿਨ ਤੇ ਵੀ ਨੋਟ ਕਰਿਓ, ਆਪਾਂ ਚੱਲ ਰਹੇ, ਆਪਾਂ ਥੱਲੇ ਥੱਲੇ ਰੱਖਦੇ। ਆਪਾਂ ਚੁੱਲ੍ਹੇ ਤੇ ਕੰਮ ਕੀਤਾ, ਆਪਾਂ ਕੋਈ ਕੱਪੜੇ ਪਾਏ, ਉੱਪਰ ਹੱਥ ਜਾਂਦਾ ਹੀ ਬਹੁਤ ਘੱਟ ਹੈ। ਔਰ ਥੋੜੀ ਉਮਰ ਤੋਂ ਬਾਅਦ ਫਿਰ ਤੁਹਾਡੇ ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਫਰੋਜ਼ਨ ਸ਼ੋਲਡਰ। ਫਰੋਜ਼ਨ ਮਤਲਬ ਜੰਮ ਜਾਂਦਾ ਵਾ। ਇਸ ਲਈ ਆਹ ਦੋ ਵਾਰੀ ਤਾਂ ਤੁਹਾਡੇ ਹੱਥ ਮੈਂ ਅੱਜ ਖੜੇ ਕਰਾਏ ਆ, ਤੇ ਅਗਲੀ ਵਾਰੀ ਫਿਰ ਆਪਾਂ ਤੁਹਾਡੇ ਉਹ ਪੰਜ ਸੱਤ ਵਾਰੀ ਕਰਾਇਆ ਕਰਾਂਗੇ ਜਦੋਂ ਆਉਣਾ ਪਿੰਡ 'ਚ। ਮੈਂ ਆਪਣੀਆਂ ਭੈਣਾਂ ਦਾ ਬੜਾ ਮਸ਼ਕੂਰ ਹਾਂ। ਦੇਖੋ ਕਿੰਨੇ ਅੱਛੀਆਂ ਸਾਡੀਆਂ ਸਤਿਕਾਰਯੋਗ ਬੀਬੀਆਂ, ਕਿੱਡਾ ਅੱਛਾ ਤੁਸੀਂ ਇਕੱਠ ਕੀਤਾ ਹੈ ਸਾਰਾ, ਕਿੱਡਾ ਅੱਛਾ ਪੰਡਾਲ ਤੁਸੀਂ ਲਾਇਆ। ਮੈਂ ਹੰਕਾਰ ਫੇਰ ਨਾ ਸਮਝੋ, ਇਹਨਾਂ ਨੂੰ ਪਰਚੇ ਸਾਡੇ ਰੱਦ ਕਰਾਏ ਨੇ 22 ਚੋਂ 4, 22 ਚੋਂ 4। ਹੁਣ ਮੈਂ ਆਪਣੇ ਵੋਟਰਸ ਨੂੰ, ਘਰ ਵਾਲਿਆਂ ਨੂੰ ਅਪੀਲ ਕਰੂੰਗਾ ਕਿ ਰਹਿ ਗਏ ਸਾਡੇ ਕੋਲ 18 ਮੈਦਾਨ ਵਿੱਚ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ।
ਮੈਂ ਉਸ ਪਰਮਾਤਮਾ ਤੋਂ ਡਰ ਕੇ ਕਹਿਣਾ ਕਿ ਆਪਾਂ 18 ਦੀਆਂ 18 ਬਲਾਕ ਸੰਮਤੀਆਂ ਜਿੱਤਣੀਆਂ ਤੇ ਤਿੰਨ ਦੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਆਪਾਂ ਜਿੱਤਣੇ ਅੱਜ ਪੱਕੇ। ਬਹੁਤ ਬਹੁਤ ਸ਼ੁਕਰੀਆ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ।